ਪੰਜਾਬ ਵਿਜੀਲੈਂਸ ਬਿਊਰੋ ਦੀ ਟੀਮ ਨੇ ਸ਼ਨੀਵਾਰ ਨੂੰ ਫਿਰੋਜ਼ਪੁਰ ਦੇ ਸਥਿਤ ਸਟੇਟ ਆਡਿਟ ਡਿਪਾਰਟਮੈਂਟ ਵਿੱਚ ਤੈਨਾਤ ਦੋ ਆਡੀਟਰ ਜਗਜੀਤ ਸਿੰਘ ਅਤੇ ਅਮਿਤ ਨੂੰ 1,30,000 ਰੁਪਏ ਦੀ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਕਾਬੂ ਕੀਤਾ ਹੈ। ਇਸ ਬਾਰੇ 'ਚ ਵਿਜੀਲੈਂਸ ਬਿਊਰੋ ਦੇ ਬੁਲਾਰੇ ਨੇ ਦੱਸਿਆ ਕਿ ਉਕਤ ਆਡੀਟਰਾਂ ਦੀ ਇਹ ਗ੍ਰਿਫਤਾਰੀ ਫਿਰੋਜ਼ਪੁਰ ਛਾਉਣੀ 'ਚ 17ਵੀਂ ਰਾਜਪੂਤ ਰੈਜੀਮੈਂਟ 'ਚ ਤੈਨਾਤ ਫੌਜ ਦੇ ਨਾਇਬ ਸੂਬੇਦਾਰ ਸਤਿਆ ਪ੍ਰਕਾਸ਼ ਦੀ ਸ਼ਿਕਾਇਤ ਦੇ ਆਧਾਰ ਉੱਤੇ ਕੀਤੀ ਗਈ ਹੈ। ਉਹਨਾਂ ਨੇ ਦੱਸਿਆ ਕਿ ਸ਼ਿਕਾਇਤਕਰਤਾ ਨੇ ਵਿਜੀਲੈਂਸ ਬਿਊਰੋ ਨਾਲ ਸੰਪਰਕ ਕਰਕੇ ਦੱਸਿਆ ਕਿ ਉਕਤ ਆਡੀਟਰਾਂ ਨੂੰ ਉਹਨਾਂ ਵੱਲੋਂ ਵਿਭਾਗ ਵੱਲੋਂ ਸਾਲ 2023-2024 ਲਈ ਉਹਨਾਂ ਦੀ ਯੂਨਿਟ ਦੇ ਰਿਕਾਰਡ ਦਾ ਆਡਿਟ ਕਰਨ ਦੀ ਡਿਊਟੀ ਸੌਂਪੀ ਗਈ ਹੈ, ਪਰ ਇਹਨਾਂ ਆਡੀਟਰਾਂ ਨੇ ਪਿਛਲੇ ਸਾਲ ਦੇ ਆਡਿਟ ਆਪੱਤੀਆਂ ਨੂੰ ਠੀਕ ਕਰਨ ਅਤੇ ਇਸ ਸਾਲ ਦੇ ਆਡਿਟ ਨੂੰ ਮਨਜ਼ੂਰੀ ਦੇਣ ਲਈ 1,50,000 ਰੁਪਏ ਦੀ ਰਿਸ਼ਵਤ ਦੀ ਮੰਗ ਕੀਤੀ ਹੈ। ਸ਼ਿਕਾਇਤਕਰਤਾ ਨੇ ਅੱਗੇ ਦੱਸਿਆ ਕਿ ਆਡੀਟਰ ਜਗਜੀਤ ਸਿੰਘ ਨੇ ਉਹਨਾਂ ਨੂੰ ਆਪਣੇ ਕਾਰਜਕਾਲ 'ਚ ਬੁਲਾ ਕੇ ਉਹਨਾਂ ਦੇ ਸਾਥੀ ਧਰਮਰਾਜ ਦੀ ਮੌਜੂਦਗੀ ਵਿੱਚ ਰਿਸ਼ਵਤ ਦੀ ਰਕਮ ਅਦਾ ਕਰਨ ਦੀ ਮੰਗ ਦੁਹਰਾਈ ਅਤੇ ਉਸਨੇ ਇਸ ਗੱਲਬਾਤ ਨੂੰ ਆਪਣੇ ਮੋਬਾਈਲ ਫੋਨ ਵਿੱਚ ਰਿਕਾਰਡ ਕਰ ਲਿਆ। ਬੁਲਾਰੇ ਨੇ ਅੱਗੇ ਦੱਸਿਆ ਕਿ ਇਸ ਸ਼ਿਕਾਇਤ ਉੱਤੇ ਕਾਰਵਾਈ ਕਰਦਿਆਂ ਵਿਜੀਲੈਂਸ ਬਿਊਰੋ ਦੀ ਫਿਰੋਜ਼ਪੁਰ ਰੇਂਜ ਦੀ ਟੀਮ ਨੇ ਇੱਕ ਜਾਲ ਵਿਛਾ ਕੇ ਦੋਨਾਂ ਆਡੀਟਰਾਂ ਨੂੰ ਸ਼ਿਕਾਇਤਕਰਤਾ ਤੋਂ 1,30,000 ਰੁਪਏ ਦੀ ਰਿਸ਼ਵਤ ਲੈਂਦਿਆਂ ਦੋ ਸਰਕਾਰੀ ਗਵਾਹਾਂ ਦੀ ਮੌਜੂਦਗੀ ਵਿੱਚ ਗ੍ਰਿਫਤਾਰ ਕਰ ਲਿਆ। ਇਸ ਸਬੰਧ 'ਚ ਵਿਜੀਲੈਂਸ ਬਿਊਰੋ ਦੇ ਥਾਣਾ ਫਿਰੋਜ਼ਪੁਰ ਰੇਂਜ 'ਚ ਉਕਤ ਦੋਵਾਂ ਮੁਲਜ਼ਮਾਂ ਦੇ ਖਿਲਾਫ ਭ੍ਰਿਸ਼ਟਾਚਾਰ ਰੋਕੂ ਕਾਨੂੰਨ ਦੇ ਤਹਿਤ ਮਾਮਲਾ ਦਰਜ ਕਰ ਲਿਆ ਗਿਆ ਹੈ। ਉਹਨਾਂ ਨੇ ਦੱਸਿਆ ਕਿ ਇਸ ਮਾਮਲੇ ਦੀ ਜਾਂਚ ਦੌਰਾਨ ਹੋਰ ਅਧਿਕਾਰੀਆਂ ਅਤੇ ਮੁਲਾਜ਼ਮਾਂ ਦੀ ਭੂਮਿਕਾ ਦੀ ਵੀ ਜਾਂਚ ਕੀਤੀ ਜਾਵੇਗੀ।
ਇਹ ਇਸ ਤਰ੍ਹਾਂ ਸੀ ਜੀ, ਪੰਜਾਬ ਸਰਕਾਰ ਵੱਲੋਂ ਜੋ ਭ੍ਰਿਸ਼ਟਾਚਾਰ ਦੇ ਖਿਲਾਫ ਜ਼ੀਰੋ ਟੋਲਰੈਂਸ ਦੇ ਤਹਿਤ ਮੁਹਿੰਮ ਵਿੱਢੀ ਗਈ ਹੈ, ਉਹਦੇ ਤਹਿਤ ਚੀਫ ਡਾਇਰੈਕਟਰ ਵਿਜੀਲੈਂਸ ਸ਼੍ਰੀ ਵਰਿੰਦਰ ਕੁਮਾਰ ਜੀ ਦੇ ਹਦਾਇਤਾਂ ਤੇ ਸਰਦਾਰ ਗੁਰਮੀਤ ਸਿੰਘ ਜੀ ਐਸਐਸਪੀ ਵਿਜੀਲੈਂਸ ਰੇਂਜ ਫਿਰੋਜ਼ਪੁਰ ਦੀ ਰਹਿਨੁਮਾਈ 'ਚ ਅੱਜ ਵਿਜੀਲੈਂਸ ਬਿਊਰੋ ਰੇਂਜ ਫਿਰੋਜ਼ਪੁਰ ਵੱਲੋਂ ਟਰੈਪ ਕੀਤਾ ਗਿਆ, ਜਿਹਦੇ ਵਿੱਚ ਆਡਿਟ ਕਰਨ ਵਾਲੇ, ਜੋ ਸਾਲਾਨਾ ਆਡਿਟ ਹੁੰਦਾ ਹੈ, ਉਹਦੇ 'ਚ ਭਾਰਤੀ ਫੌਜ ਦੀ 17 ਰਾਜਪੂਤ ਯੂਨਿਟ ਸੀ, ਉਹਦਾ ਆਡਿਟ ਚੱਲ ਰਿਹਾ ਸੀ। ਉਹਦੇ ਆਡਿਟ ਦੇ ਵਿੱਚ ਇਹ ਜਿਹੜੀ ਆਡਿਟ ਵਾਲੀ ਟੀਮ ਸੀ, ਇਹਨਾਂ ਦੇ ਵੱਲੋਂ ਉਹਨਾਂ ਕੋਲੋਂ 1.5 ਲੱਖ ਰੁਪਏ ਦੀ ਰਿਸ਼ਵਤ ਮੰਗੀ ਗਈ ਕਿ ਤੁਹਾਡਾ ਅਸੀਂ ਆਡਿਟ ਫੇਰ ਕਰਾਂਗੇ ਜੇ ਸਾਨੂੰ ਤੁਸੀਂ 1.5 ਲੱਖ ਦਿਓਗੇ ਤਾਂ। ਇਹਦੇ ਵਿੱਚ ਜਿਹੜੇ ਦੋ ਸੀ ਆਡੀਟਰ ਰੰਗੇ ਹੱਥੀਂ ਫੜੇ ਹੈ, ਇਹਨਾਂ ਦਾ 1,30,000 ਦੇ ਵਿੱਚ ਇਹਨਾਂ ਦਾ ਸੌਦਾ ਹੁੰਦਾ ਹੈ ਤੇ ਇਹਦੇ 'ਚ ਸੂਬੇਦਾਰ ਸੀਗੇ ਜਿਹੜੇ ਇਹਨਾਂ ਦੇ, ਉਹਨਾਂ ਨੇ ਸਾਨੂੰ ਆ ਕੇ ਸ਼ਿਕਾਇਤ ਦਿੱਤੀ। ਬਕਾਇਦਾ ਉਹਨਾਂ ਨੇ ਰਿਕਾਰਡਿੰਗ ਇਹਨਾਂ ਦੇ ਕੀਤੀ ਹੋਈ ਸੀਗੀ। ਉਸ ਰਿਕਾਰਡਿੰਗ ਦੇ ਬੇਸ ਤੇ ਸਾਡੀ ਵਿਜੀਲੈਂਸ ਟੀਮ ਦੇ ਵੱਲੋਂ ਟਰੈਪ ਕੀਤਾ ਗਿਆ, ਜਿਹਦੇ ਵਿੱਚ 1,30,000 ਰੁਪਏ ਅਸੀਂ ਇਹਨਾਂ ਦੇ ਛਾਉਣੀ ਏਰੀਆ ਦੇ ਵਿੱਚੋਂ ਇਹਨਾਂ ਨੂੰ ਰੰਗੇ ਹੱਥੀਂ ਗ੍ਰਿਫਤਾਰ ਕੀਤਾ ਹੈ। ਇਹਨਾਂ ਵਿੱਚੋਂ ਇੱਕ ਜਗਜੀਤ ਸਿੰਘ ਹੈ, ਦੂਜੇ ਦਾ ਨਾਮ ਅਮਿਤ ਹੈ। ਇਹਨਾਂ ਦੋਨਾਂ ਨੂੰ ਅਸੀਂ ਫੜ ਕੇ ਲਿਆਏ ਹਾਂ ਤੇ ਇਸ ਤੋਂ ਇਲਾਵਾ ਜੋ ਵੀ ਹੋਰ ਅਧਿਕਾਰੀ ਕਰਮਚਾਰੀਆਂ ਦਾ ਕੋਈ ਰੋਲ ਨਜ਼ਰ ਆਏਗਾ, ਉਹ ਫਿਰ ਅੱਗੇ ਮੌਕੇ ਦੇ ਮੁਤਾਬਕ ਕਾਰਵਾਈ ਕੀਤੀ ਜਾਏਗੀ।
ਸਰ, ਇਹ ਆਡਿਟ ਸੀ ਜਿਹੜਾ, ਕਿਸ ਕਿਸ ਚੀਜ਼ ਦਾ ਆਡਿਟ ਜਿਹੜਾ ਕਰਦੇ ਨੇ, ਪੈਸੇ ਮੰਗਦੇ ਸੀਗੇ?
ਇਹਦੇ 'ਚ ਆਡਿਟ ਵਿੱਚ ਜਿਵੇਂ ਹੁਣ ਆਰਮੀ ਦਾ ਜੋ ਸਮਾਨ ਖਰੀਦਣਾ, ਕੋਈ ਵੀ ਉਹਨਾਂ ਦੇ ਆਫਿਸ ਦਾ ਸਮਾਨ ਹੁੰਦਾ ਜਾਂ ਹੋਰ ਵੀ ਜੋ ਵੀ ਚੀਜ਼ਾਂ ਉਸ ਸਰਕਾਰੀ ਪੈਸੇ ਦੀ ਜੋ ਵੀ ਆਪਾਂ ਵਰਤੋਂ ਕਰਦੇ ਹਾਂ, ਹਰੇਕ ਸਾਲ ਉਹਦਾ ਆਡਿਟ ਹੁੰਦਾ ਹੈ। ਉਹਦੀ ਉਹ ਟੀਮ ਆਉਂਦੀ ਹੈ, ਆਡਿਟ ਕਰਕੇ ਜਾਂਦੀ ਕਿ ਇਸ ਪੈਸੇ ਦੀ ਸਹੀ ਵਰਤੋਂ ਹੋਈ ਹੈ ਜਾਂ ਨਹੀਂ। ਇਹ ਉਸ ਜੋ ਸਾਰਾ ਸਮਾਨ ਹੁੰਦਾ ਹੈ ਆਰਮੀ ਦੇ ਜਿਹੜੇ 14 17 ਰਾਜਪੂਤ ਯੂਨਿਟ ਦਾ ਸੀਗਾ, ਇਹ ਉਹਦਾ ਆਡਿਟ ਸੀਗਾ।
ਇਹ ਸਰ ਰਹਿਣ ਵਾਲੇ ਫਿਰੋਜ਼ਪੁਰ ਦੇ ਜਾਂ ਪਾਸੇ ਦੇ?
ਨਹੀਂ, ਇਹ ਪਾਸੋਂ ਤੇ ਨਹੀਂ ਜੀ। ਇੱਕ ਇਹਨਾਂ ਚੋਂ ਆਡੀਟਰ ਜੋ ਜਗਜੀਤ ਸਿੰਘ ਹੈ, ਉਹ ਜ਼ਿਲ੍ਹਾ ਫਾਜ਼ਿਲਕਾ ਦਾ ਰਹਿਣ ਵਾਲਾ ਹੈ। ਦੂਜਾ ਹਨੂਮਾਨਗੜ੍ਹ ਜ਼ਿਲ੍ਹੇ ਦਾ ਰਹਿਣ ਵਾਲਾ ਹੈ, ਰਾਜਸਥਾਨ ਦਾ।
ਸਰ, ਮਾਮਲਾ ਦਰਜ ਕਰ ਲਿੱਤਾ ਜੀ?
ਹਾਂਜੀ, ਬਿਲਕੁਲ, ਮਾਮਲਾ ਦਰਜ ਕਰਕੇ ਹੀ ਇਹਨਾਂ ਨੂੰ ਗ੍ਰਿਫਤਾਰ ਕੀਤਾ।